ਸਵਾਲ ਇੱਥੋਂ ਸ਼ੁਰੂ ਕਰਦੇ ਹਾਂ ਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਅਗਰ ਉਹ ਲੱਚਰਤਾ ਫੈਲਾ ਰਹੀ ਸੀ ਤਾਂ ਕੀ ਅੰਮ੍ਰਿਤਪਾਲ ਜੀ ਨੂੰ ਉਹਨਾਂ ਨੂੰ ਮਾਰਨਾ ਉਹ ਠੀਕ ਸੀ ਕਿ ਗਲਤ ਸੀ? ਇਹਦੇ 'ਤੇ ਤੁਹਾਡਾ ਕੀ ਓਪੀਨੀਅਨ ਹੈ? ਇੱਕ ਇੱਕ ਕਰਕੇ ਤੁਸੀਂ ਆਪਣੇ ਵਿਊਜ਼ ਦੇ ਸਕਦੇ ਹੋ।
ਇਹ ਜਿਹੜੀ ਲੱਚਰਤਾ ਆ, ਮਤਲਬ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਵੀ ਦੇਖਦਾ ਉਹਨੂੰ ਮਾੜੀ ਲੱਗਦੀ ਆ। ਜੇ ਆਪਾਂ ਧਰਮਾਂ ਦੀ ਗੱਲ ਕਰੀਏ, ਮੁਸਲਮਾਨ ਧਰਮ ਜਾਂ ਹਿੰਦੂ ਜਾਂ ਸਿੱਖ, ਸਾਰਿਆਂ ਵਿੱਚ ਇਸਤਰੀ ਵਾਸਤੇ ਇੱਕ ਖਾਸ ਪਹਿਰਾਵਾ ਆ, ਮਤਲਬ ਇਸਤਰੀ ਨੂੰ ਆਪਣੇ ਆਪ ਨੂੰ ਕਵਰ ਕਰਕੇ ਰੱਖਣਾ ਨਾ। ਤੇ ਜੇ ਲੱਚਰਤਾ ਫੈਲਾਈ ਜਾ ਰਹੀ ਹੈ ਤਾਂ ਫਿਰ ਇਹ ਤਾਂ ਹੈ ਵੀ ਜਿਹੜਾ ਅਣਖ ਰੱਖਦਾ, ਗੈਰਤ ਰੱਖਦਾ, ਉਹਦੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ।
ਹੂੰ
ਤੇ ਸਿੱਖਾਂ 'ਚ ਅਣਖ ਵੀ ਹੈਗੀ ਆ, ਗੈਰਤ ਵੀ ਹੈਗੀ ਆ, ਵੀ ਸਿੱਖ ਕਦੇ ਗਲਤ ਬਰਦਾਸ਼ਤ ਨਹੀਂ ਕਰ ਸਕਦਾ। ਜੇ ਉਹਨੂੰ ਮਾਰਿਆ ਤਾਂ ਇਹ ਜ਼ਰੂਰੀ ਸੀਗਾ ਕਿ ਬਾਕੀਆਂ ਦੇ ਜਿਹੜੇ ਕੰਨ ਖੜ੍ਹੇ ਹੋ ਜਾਣ ਇੱਕ ਵਾਰੀ, ਤੇ ਲਾਜ਼ਮੀ ਸੀਗਾ ਇਹ ਵੀ ਕਰਨਾ ਜ਼ਰੂਰੀ ਸੀ।
ਹੂੰ ਤੁਹਾਡਾ ਕੀ ਕਹਿਣਾ ਭੈਣੇ ਇਸ ਚੀਜ਼ 'ਤੇ?
ਬਿਲਕੁਲ ਭੈਣ ਜੀ ਨਾਲ ਆਪਾਂ ਸਹਿਮਤ ਹਾਂ। ਇਹ ਮਤਲਬ ਵੀ ਜੋ ਵੀ ਹੋਇਆ ਸਹੀ ਹੋਇਆ ਆਪਣੇ ਹਿਸਾਬ ਨਾਲ, ਤਾਂ ਵੀ ਉਹ ਚੀਜ਼ ਸਹੀ ਨਹੀਂ ਕਰ ਰਹੀ ਸੀ, ਬੱਚਿਆਂ 'ਤੇ ਵੀ ਗਲਤ ਅਸਰ ਪੈ ਰਿਹਾ ਸੀ। ਇਸ ਕਰਕੇ ਆਪਾਂ ਤਾਂ ਕਹਿੰਦੇ ਹਾਂ ਵੀ ਸਹੀ ਹੈ ਬਿਲਕੁਲ ਵੀ ਜੋ ਵੀ ਹੋਇਆ।
ਤੁਹਾਡਾ ਬੀਬੀ ਸੁਖਦੀਪ ਕੌਰ ਜੀ ਕੀ ਕਹਿਣਾ?
ਸੋ ਅੱਜ ਜਿਹੜਾ ਭਾਜੀ ਆਪਾਂ ਇਸ ਮੁੱਦੇ ਤੇ ਆਪਾਂ ਇੱਥੇ ਇਕੱਠੇ ਹੋਏ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਜਿੰਨੇ ਵੀ ਸਾਡੀ ਭੈਣ ਭਰਾ ਬੀਬੀਆਂ, ਮੈਂ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਤੁਹਾਡੇ ਚੈਨਲ ਦੇ ਰਾਹੀਂ। ਦੂਸਰਾ ਜਿਹੜਾ ਮੁੱਦਾ ਹੈਗਾ ਆ ਸਾਡਾ ਵੀ ਜੋ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ, ਉਹ ਕਿਤੇ ਨਾ ਕਿਤੇ ਸਾਡੀਆਂ ਸਿੰਘ ਬੀਬੀਆਂ ਨੂੰ ਇਹ ਮੋਰਚਾ ਸਾਂਭਣਾ ਚਾਹੀਦਾ ਸੀਗਾ, ਕਿਉਂਕਿ ਅਸੀਂ ਦੇਖੋ ਬਾਣੇ ਪਾਏ ਆ, ਸਾਡੇ ਕੋਲੇ ਵੀ ਉਹੀ ਬਾਣਾ ਉਹੀ ਸ਼ਮਸ਼ੀਰਾਂ ਆ, ਤੇ ਅਸੀਂ ਸ਼ਾਇਦ ਕਿਤੇ ਨਾ ਕਿਤੇ ਆਪਣੇ ਫਰਜ਼ ਭੁੱਲ ਗਈਆਂ ਸੀਗੀਆਂ।
ਹੂੰ
ਅੱਜ ਸਾਡੀ ਚੁੱਪ ਦੇ ਕਰਕੇ ਹੀ ਉਹਨਾਂ ਨੇ ਜਿਹੜਾ ਗਲਤ ਪਹਿਰਾਵਾ ਪਾਇਆ, ਗਲਤ ਬੋਲਬਾਣੀ, ਇੰਨੀ ਲੱਚਰਤਾ ਫੈਲਾਈ ਆ। ਤੇ ਅਸੀਂ ਅੱਜ ਜਿਹੜਾ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਇੱਕ ਏਜੰਡੇ ਦੇ ਥੱਲੇ ਇਕੱਠੇ ਹੋਣਾ ਚਾਹੁੰਦੇ ਹਾਂ। ਇਕੱਲੇ ਅਸੀਂ ਸਿੱਖਾਂ ਨੂੰ ਨਹੀਂ ਮੈਸੇਜ ਦੇਣਾ ਚਾਹੁੰਦੇ, ਤੁਹਾਨੂੰ ਵੀ ਪਤਾ ਵੀ ਪੰਜਾਬ ਆ ਜਿਹੜਾ ਸਭਨਾਂ ਦਾ ਸਾਂਝਾ ਦੇਸ਼ ਆ, ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਮੁਸਲਮ ਆ, ਭਾਵੇਂ ਕੋਈ ਸਿੱਖ ਆ, ਭਾਵੇਂ ਕੋਈ ਈਸਾਈ ਆ, ਸਾਰੀਆਂ ਭੈਣਾਂ ਨੂੰ ਮਾਣ ਸਨਮਾਨ ਬਰਾਬਰ ਦਾ ਮਿਲਣਾ ਚਾਹੀਦਾ ਏ।
ਹੂੰ
ਅਸੀਂ ਕਹਿੰਦੇ ਹਾਂ ਵੀ ਸਾਰੀਆਂ ਭੈਣਾਂ ਇੱਕ ਏਜੰਡੇ ਥੱਲੇ ਇਕੱਠੇ ਹੋ ਕੇ ਮਤਾ ਪਾਉਣ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਦਹਿਸ਼ਤ ਜਾਂ ਗੰਦਗੀ ਜਾਂ ਗਲਤ ਸ਼ਬਦਾਵਲੀ ਬੋਲਦਾ ਏ, ਤੇ ਇੱਕ ਏਜੰਡੇ ਥੱਲੇ ਬੈਠ ਕੇ ਅਸੀਂ ਮਤਾ ਪਾ ਦਈਏ ਵੀ ਸਭ ਤੋਂ ਪਹਿਲਾਂ ਤਾਂ ਅਸੀਂ ਕਾਨੂੰਨ ਦੀ ਸਹਾਇਤਾ ਲਵਾਂਗੇ ਵੀ ਉਹਨਾਂ ਨੂੰ ਕਾਨੂੰਨ ਜਿਹੜਾ ਸਜ਼ਾ ਦੇਵੇ, ਸਖਤ ਤੋਂ ਸਖਤ ਸਜ਼ਾ ਦੇਵੇ ਵੀ ਜਿਹੜਾ ਲੱਚਰਤਾ ਫੈਲਾਉਂਦਾ ਏ। ਤੇ ਨੰਬਰ 2 ਤੇ ਜੇ ਕਾਨੂੰਨ ਸਾਡੀ ਨਹੀਂ ਸੁਣੂਗਾ ਤੇ ਜੋ ਸਾਡੀ ਜਥੇਬੰਦੀ ਦੇ ਵਿੱਚ ਮਤਾ ਪੈ ਜਾ ਕਰੂਗਾ ਤੇ ਫਿਰ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ।
ਤੁਹਾਡਾ ਭੈਣੇ ਇਹ ਮੰਨਣਾ ਹੈ ਕਿ ਕੱਪੜਿਆਂ ਦੇ ਨਾਲ ਲੱਚਰਤਾ ਦਾ ਲੈਣਾ ਦੇਣਾ ਹੈਗਾ, ਕਿ ਇੱਕ ਕੁੜੀ ਅਗਰ ਕੱਪੜੇ ਵੈਸਟਰਨ ਪਾ ਰਹੀ ਹੈ ਜਾਂ ਫੈਂਸੀ ਡਰੈਸ ਪਾ ਰਹੀ ਹੈ, ਉਹਦੇ ਨਾਲ ਲੱਚਰਤਾ ਦਾ ਸਿੱਧਾ ਮੇਲ ਹੈਗਾ?
ਜ਼ਰੂਰ।
ਭਾਜੀ, ਸਿਆਣਿਆਂ ਨੇ ਇੱਕ ਕਹਾਵਤ ਕਹੀ ਆ ਵੀ ਖਾਈਏ ਮਨ ਭਾਉਂਦਾ ਤੇ ਪਾਈਏ ਜੱਗ ਪਾਉਂਦਾ।
ਭਾਈ ਜਗ।
ਬਿਲਕੁਲ ਜੀ,
ਉਹ 16 ਆਨੇ ਸੱਚ ਗੱਲ ਆ, ਕਿਉਂਕਿ ਜਦੋਂ ਅਸੀਂ ਪਹਿਰਾਵਾ ਉੱਦਾਂ ਦਾ ਪਾਉਂਦੇ ਹਾਂ ਤੇ ਉਹ ਜਦੋਂ ਕੋਈ ਉਹਨੂੰ ਦੇਖਦਾ ਆ, ਜਿੱਦਾਂ ਹੁਣ ਬਜ਼ੁਰਗ ਜਿਹੜੇ ਤਾਂ ਸੋਝੀ ਰੱਖਦੇ ਆ, ਉਹਨਾਂ ਨੂੰ ਨਹੀਂ ਚੰਗਾ ਲੱਗਦਾ। ਜਿਹੜੇ ਆਪਣੇ ਨੌਜਵਾਨ ਆ ਜਾਂ ਬੱਚੇ ਆ, ਉਹਨੂੰ ਦੇਖ ਕੇ ਅਟਰੈਕਟ ਹੁੰਦੇ ਆ। ਇੱਥੋਂ ਤੱਕ ਕਿ ਉਹ ਜਿੱਥੇ ਇੱਕ ਕਹਿ ਲਈਏ ਵੀ ਆਪਣੇ ਕਾਮ ਨੂੰ ਜਨਮ ਦਿੰਦਾ, ਉੱਥੇ ਨਾਲ ਦੀ ਨਾਲ ਉਹ ਬੱਚਿਆਂ 'ਤੇ ਮਾੜਾ ਪ੍ਰਭਾਵ ਵੀ ਪੈਂਦਾ। ਬੱਚੇ ਉਹ ਚੀਜ਼ ਨੂੰ ਜਿਹੜਾ ਅਡੋਪਟ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਕਿਤੇ ਨਾ ਕਿਤੇ ਅਸੀਂ ਵੀ ਇਹ ਚੀਜ਼ ਕਰੀਏ ਨਾ, ਸਾਡੀ ਵੀ ਲੁੱਕ ਇੱਦਾਂ ਦੀ ਹੋਵੇ, ਕਿਉਂਕਿ ਬੱਚਿਆਂ ਨੂੰ ਸਮਝਾਉਣਾ ਪੈਂਦਾ। ਬਾਕੀ ਮੇਨ ਗੱਲ ਇਹ ਆ ਵੀ ਬੱਚੇ ਜਿਹੜੇ ਆ ਸੁਣਦੇ ਘੱਟ ਅਤੇ ਦੇਖਦੇ ਜ਼ਿਆਦਾ। ਜਿੰਨਾ ਬੱਚਿਆਂ ਨੇ ਜੋ ਕੁਝ ਦੇਖਣਾ, ਭਾਵੇਂ ਉਹ ਘਰ ਉਹਨਾਂ ਦੇ ਪੇਰੈਂਟਸ ਆ, ਭਾਵੇਂ ਉਹ ਬਾਹਰ ਆਪਣੇ ਟੀਚਰਸ ਵੱਲ ਦੇਖਦੇ ਆ, ਉਹ ਉੱਦਾਂ ਦਾ ਹੀ ਬਣਨਾ ਚਾਹੁੰਦੇ ਜਿੱਦਾਂ ਦਾ ਉਹ ਦੇਖਦੇ ਆ। ਜੇਕਰ ਘਰੇ ਮਾਤਾ ਪਿਤਾ ਉਹਨਾਂ ਦਾ ਕੋਈ ਝਗੜਾ ਚੱਲਦਾ ਜਾਂ ਫਿਰ ਉਹ ਮੋਬਾਈਲ ਫੋਨ ਵਰਤਦੇ ਆ, TV ਵਰਤਦੇ ਆ ਨਾ, ਅਤੇ ਬੱਚੇ ਵੀ ਉਹ ਚੀਜ਼ਾਂ ਦੇਖਣ ਦੀ ਜ਼ਿੱਦ ਕਰਦੇ ਆ। ਜੇਕਰ ਉਹੀ ਘਰ 'ਚ ਮਾਪੇ ਆਪਣਾ ਕਿਤਾਬਾਂ ਪੜ੍ਹਨਗੇ ਜਾਂ ਗੁਰਬਾਣੀ ਪੜ੍ਹਨਗੇ, ਬੱਚਿਆਂ ਨੇ ਆਟੋਮੈਟਿਕਲੀ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਦੇਖ ਕੇ ਹੀ ਉਸ ਚੀਜ਼ ਨੂੰ ਪ੍ਰਭਾਵਿਤ ਹੋ ਜਾਣਾ। ਇਸੇ ਤਰ੍ਹਾਂ ਜਿਹੜੀ ਲੱਚਰਤਾ ਜਾਂ ਜਿੱਦਾਂ ਕੱਪੜੇ ਪਾਉਂਦੇ ਆ, ਇਹਨਾਂ ਨੂੰ ਦੇਖ ਕੇ ਬੱਚਿਆਂ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ, ਕਿਉਂਕਿ ਬੱਚੇ ਦੇਖ ਕੇ ਸਿੱਖਦੇ ਆ।
ਬਿਲਕੁਲ ਜੀ।
ਪਰ ਜਿਹੜੇ ਵੈਸਟਰਨ ਕੰਟਰੀਜ਼ ਨੇ ਭੈਣੇ, ਜਿਨ੍ਹਾਂ ਵੱਲ ਸਾਡੇ ਪੰਜਾਬੀ ਵੀ ਬਹੁਤ ਵੱਡੀ ਰੇਸ਼ੋ 'ਚ ਜਾ ਰਹੇ ਨੇ ਜਾਂ ਉੱਥੇ ਜਾ ਕੇ ਆਪਣਾ ਜੀਵਨ ਬਤੀਤ ਕਰਦੇ ਨੇ, ਇੱਥੋਂ ਉੱਥੇ ਜਾਂਦੇ ਨੇ, ਉੱਥੇ ਤਾਂ ਜਮਾਂ ਹੀ ਕੱਪੜਿਆਂ ਕਰਕੇ ਕੋਈ ਮੈਨੂੰ ਲੱਗਦਾ ਨਹੀਂ ਕਿ ਕਦੀ ਕੋਈ ਰੇਪ ਹੋਏ ਨੇ ਜਾਂ ਉੱਥੇ ਕਰਕੇ ਕੋਈ ਕੱਪੜਿਆਂ ਕਰਕੇ ਜੋ ਸਾਡੇ ਪੰਜਾਬ 'ਚ ਚੱਲ ਰਿਹਾ, ਤਾਂ ਉੱਥੇ ਤਾਂ ਸ਼ਰੇਆਮ ਹੈ ਕਿ ਇੱਕ ਬੱਚਿਆਂ ਨੂੰ ਟ੍ਰੇਨਡ ਨਹੀਂ ਕਰਨਾ ਚਾਹੀਦਾ ਕਿ ਬੱਚਿਆਂ ਦੀ ਘੱਟੋ ਘੱਟ ਆਪਣੇ ਦਿਮਾਗ 'ਤੇ ਇੰਨੀ ਕੁ ਪਕੜ ਹੋਵੇ ਕਿ ਉਹਨੂੰ ਪਤਾ ਹੋਵੇ ਕਿ ਮੈਂ ਕੀ ਕਰਨਾ ਅਤੇ ਕੀ ਨਹੀਂ ਕਰਨਾ। ਸਮਾਜ ਦੇ ਵਿੱਚ ਇੱਕ ਕਮਲ ਕੁਮਾਰੀ ਨੂੰ ਮਾਰਨ ਦੇ ਨਾਲ ਕੀ ਤੁਹਾਨੂੰ ਲੱਗਦਾ ਕਿ ਹੁਣ ਇੰਸਟਾਗ੍ਰਾਮ 'ਤੇ ਲੱਚਰਤਾ ਆਉਣੀ ਬੰਦ ਹੋ ਜਾਏਗੀ? ਜਿਹੜੀਆਂ ਕੁੜੀਆਂ ਪੰਜਾਬ 'ਚ ਲੱਚਰਤਾ ਫੈਲਾ ਰਹੀਆਂ ਸੀਗੀਆਂ, ਸ਼ਾਇਦ ਹੁਣ ਉਹ ਵੀਜ਼ੇ ਲੈ ਕੇ ਦੁਬਈ ਜਾ ਕੇ ਜਾਂ UK ਜਾ ਕੇ ਵੀ ਉਹੀ ਕੁਛ ਕਰਨ, ਤਾਂ ਫਿਰ ਉੱਥੇ ਕੀ ਹੱਲ ਕਰਾਂਗੇ ਆਪਾਂ, ਕਿੰਨਿਆਂ ਕੁ ਨੂੰ ਮਾਰਾਂਗੇ?
ਭਾਜੀ
ਦੇਖੋ ਭਾਜੀ, ਮੈਂ ਜਿੱਥੋਂ ਤੱਕ ਮੇਰੀ ਸੋਚ ਆ ਨਾ, ਇਹ ਫੋਰਨ ਕੰਟਰੀਆਂ ਦਾ ਉਹ ਕਲਚਰ ਆ। ਜਿਹੜਾ ਸਾਡਾ ਕਲਚਰ ਆ ਨਾ, ਸਾਨੂੰ ਸਾਡਾ ਕਲਚਰ ਜਾਨ ਤੋਂ ਵੱਧ ਪਿਆਰਾ ਏ। ਮੇਨ ਤਾਂ ਕਲਚਰ ਦੀ ਆ। ਜਿਹੜਾ ਸਾਡਾ ਪੰਜਾਬ ਦਾ ਕਲਚਰ ਆ ਨਾ, ਉਹ ਇਹ ਨਹੀਂ ਹੈਗਾ ਵੀ ਅਸੀਂ ਅੱਧ ਨੰਗੇ ਜਿਹੇ ਹੋ ਕੇ ਤੁਰੇ ਫਿਰੀਏ, ਕਿਉਂਕਿ ਸਾਡੀ ਜੇ ਪਿਛਲੀਆਂ ਪੀੜ੍ਹੀਆਂ ਨੂੰ ਵੇਖੀਏ, ਸਾਡੀਆਂ ਪਿਛਲੀਆਂ ਪੀੜ੍ਹੀਆਂ ਨੇ ਵੀ ਆਪਣੇ ਤਨ ਨੂੰ ਪੂਰਾ ਢੱਕਿਆ ਹੋਇਆ ਏ। ਸਾਡੀ ਅਣਖ ਆ ਉਹ। ਬਸ ਸਾਨੂੰ ਵੀ ਅਸੀਂ ਇਹ ਨਹੀਂ ਸੋਚਦੇ। ਹੁਣ ਫੋਰਨ ਕੰਟਰੀਆਂ ਦਾ ਕੋਈ ਇਹ ਤਾਂ ਹੈ ਨਹੀਂ ਵੀ ਉਹ ਪਹਿਲਾਂ ਪੂਰਾ ਪਹਿਰਾਵਾ ਪਾਉਂਦੇ ਸੀਗੇ। ਉਹਨਾਂ ਦਾ ਕਲਚਰ ਆ, ਉਹ ਮੁੱਢ ਤੋਂ ਹੀ ਇਹ ਕਲਚਰ ਨਾਲ ਜੁੜੇ ਹੋਏ ਆ, ਉਹ ਉਹਨਾਂ ਦਾ ਕਲਚਰ ਆ। ਪਰ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡਾ ਕਲਚਰ ਆ ਨਾ, ਸਾਡੇ ਅੰਦਰੋਂ ਨਾ ਕੱਢਿਆ ਜਾਵੇ, ਸਾਡੇ ਤੋਂ ਦੂਰ ਨਾ ਕੀਤਾ ਜਾਵੇ। ਅਸੀਂ ਆਉਣ ਵਾਲੀ ਆਪਦੀ ਜਨਰੇਸ਼ਨ ਨੂੰ ਆਪਦੇ ਕਲਚਰ ਨਾਲ ਜੋੜ ਕੇ ਰੱਖਣਾ ਚਾਹੁੰਦੇ ਹਾਂ। ਉਹ ਉਹਨਾਂ ਦਾ ਕਲਚਰ ਆ।
ਬਾਕੀ ਇਹ ਗੱਲ ਵੀ ਭਾਜੀ, ਅਸੀਂ ਸਿਰਫ ਗੁਰੂ ਨੂੰ ਨਹੀਂ ਮੰਨਦੇ, ਅਸੀਂ ਗੁਰੂ ਦੀ ਵੀ ਮੰਨਦੇ ਹਾਂ।
ਆਪਾਂ ਆਪਣੇ ਪੰਜਾਬ।
ਗੁਰੂ ਦੀ ਵੀ ਮੰਨਦੇ ਆ, ਬਿਲਕੁਲ।
ਬਿਲਕੁਲ।
ਹੂੰ।
ਅਤੇ ਗੁਰਬਾਣੀ ਦਾ ਇਹ ਫਰਮਾਨ ਆ ਵੀ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ,
ਜੀ।
ਹੂੰ
ਜਿੱਤ ਪੈਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਕਿ ਤੁਹਾਡੇ ਸ਼ੌਂਕ ਦਾ ਉਹ ਪਾਇਆ ਜਿਹੜਾ ਇੱਕ ਵਿਕਾਰ ਦਾ ਰੂਪ ਲੈ ਲੈਂਦਾ, ਇੱਕ ਖੁਆਰ ਦਾ ਰੂਪ ਲੈ ਲੈਂਦਾ, ਜਿਹੜਾ ਕਿ ਤੁਹਾਡੇ ਤਨ ਨੂੰ ਪੀੜਦਾ ਤੇ ਜਿਹਦੇ ਦੇਖਣ ਦੇ ਨਾਲ, ਜਿਹਦੇ ਪਾਉਣ ਦੇ ਨਾਲ ਤੁਹਾਡੇ ਮਨ 'ਚ ਵਿਕਾਰ ਚੱਲਦੇ ਨੇ।
ਹੂੰ
ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਮਨਾ ਕੀਤਾ ਹੋਇਆ ਕਿ ਗੁਰੂ ਤੋਂ ਵੱਡਾ ਤਾਂ ਕੋਈ ਨਹੀਂ ਹੈਗਾ ਨਾ।
ਕੋਈ
ਕੋਈ ਨਹੀਂ ਹੈਗਾ।
ਜਿਵੇਂ ਅੰਮ੍ਰਿਤਪਾਲ ਜੀ ਨੇ ਇਹ ਮੁੱਦਾ ਚੱਕਿਆ ਭੈਣੇ, ਤੁਹਾਡੇ ਹਿਸਾਬ ਨਾਲ ਕਿ ਉਹਨਾਂ ਨੇ ਬਹੁਤ ਠੀਕ ਕੀਤਾ, ਪਰ ਜਿਹੜੇ ਲੋਕ ਕਹਿ ਰਹੇ ਨੇ ਕਿ ਗਲਤ ਕੀਤਾ, ਕਿ ਮਾਰਨਾ ਕਿਸੇ ਚੀਜ਼ ਦਾ ਹੱਲ ਨਹੀਂ ਹੈ, ਕੋਈ ਲੱਤ ਬਾਂਹ ਤੋੜ ਦਿੰਦੇ, ਕੋਈ ਮੋਰਚਾ ਖੋਲ੍ਹ ਲੈਂਦੇ, ਜਾਂ ਲੋਕਾਂ ਦਾ ਇਹ ਵੀ ਕਹਿਣਾ ਕਿ ਪੰਜਾਬ 'ਚ ਹੋਰ ਵੀ ਬੜੇ ਮੁੱਦੇ ਨੇ ਜਿਨ੍ਹਾਂ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ ਜਾਂ ਜਿਨ੍ਹਾਂ ਤੇ ਕੰਮ ਹੋਣਾ ਚਾਹੀਦਾ, ਸਿਰਫ ਇਸੇ ਮੁੱਦੇ ਨੂੰ ਕਿਉਂ ਹਾਈਲਾਈਟ ਕੀਤਾ ਜਾ ਰਿਹਾ?
ਬਿਲਕੁਲ ਜੀ।
ਅਸਲ 'ਚ ਜੀ ਜਿਹੜੇ ਬੱਚੇ ਨੇ ਉਹ ਆਉਣ ਵਾਲਾ ਭਵਿੱਖ ਹੈ, ਤੇ ਜੇ ਉਹਨਾਂ ਦੇ ਉੱਤੇ ਮਾੜਾ ਪ੍ਰਭਾਵ ਪੈ ਰਿਹਾ, ਜੇ ਕੋਈ ਆਪਣੇ ਅੰਦਰ ਗੈਰਤ ਰੱਖ ਰਿਹਾ, ਅਣਖ ਰੱਖ ਰਿਹਾ, ਵੈਸੇ ਸਾਰਿਆਂ ਨੂੰ ਮਾੜਾ ਲੱਗ ਰਿਹਾ ਸੀ। ਕੋਈ ਵੀ ਜਿੰਨੇ ਵੀ ਪੰਜਾਬ ਦੀ ਧਰਤੀ 'ਤੇ ਮਜ਼ਹਬ ਆ, ਧਰਮ ਆ, ਉਹਨਾਂ ਸਾਰਿਆਂ ਨੂੰ ਆਪਣੇ ਧਰਮਾਂ ਦੇ ਕਾਇਦੇ ਕਾਨੂੰਨਾਂ ਦਾ ਪਤਾ ਹੈ। ਹੁਣ ਮੁਸਲਮਾਨ ਧਰਮ ਦੇ ਵਿੱਚ ਇੱਕ ਇਸਤਰੀ ਜਿਹੜੀ ਆ ਉਹ ਬੁਰਕਾ ਪਾ ਕੇ ਰੱਖਦੀ ਹੈ ਨਾ। ਹਿੰਦੂ ਧਰਮ ਦੇ ਆਪਣੇ ਕਾਇਦੇ ਕਾਨੂੰਨ ਨੇ, ਸਿੱਖ ਧਰਮ ਦੇ ਆਪਣੇ ਕਾਇਦੇ ਕਾਨੂੰਨ ਨੇ। ਸਭ ਤੋਂ ਪਹਿਲਾਂ ਉਹਨੇ ਆਪਣੇ ਨਾਂ ਦੇ ਨਾਲ ਕੌਰ ਲਾਇਆ ਹੋਇਆ ਸੀ, ਤੇ ਕੌਰ ਸ਼ਬਦ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿੰਨੀਆਂ ਕੁਰਬਾਨੀਆਂ ਕਰਕੇ ਸਾਨੂੰ ਦਿੱਤਾ ਨਾ,
ਹੂੰ।
ਬਿਲਕੁਲ।
ਤੇ ਉਹ ਕੌਰ ਸ਼ਬਦ ਜਿਹੜੀ ਆ ਉਹ ਬਦਨਾਮੀ ਕਰ ਰਹੀ ਸੀ, ਇਹ ਬਰਦਾਸ਼ਤ ਨਹੀਂ ਹੁੰਦਾ।
ਉਹਦੀ ਕਲੈਰੀਫਿਕੇਸ਼ਨ ਮੈਨੂੰ ਵੀ ਹਾਲੇ ਤੱਕ ਨਹੀਂ ਮਿਲੀ। ਮੇਰੀ ਵੀ ਕਿਤੇ ਆਫ ਕੈਮਰਾ ਕਈ ਵਾਰ ਕੋਈ ਬਹਿਸ ਹੋ ਜਾਂਦੀ ਹੈ, ਕਿਉਂਕਿ ਨਾ ਇੱਕ ਮੈਂ ਵੀ ਇਨਸਾਨ ਆ, ਠੀਕ ਹੈ, ਸਾਡੇ ਮੋਢਿਆਂ ਤੇ ਜ਼ਿੰਮੇਵਾਰੀ ਥੋੜ੍ਹੀ ਜ਼ਿਆਦਾ ਵੱਡੀ ਹੈ, ਕਿਉਂਕਿ ਸਾਨੂੰ ਹਰ ਧਰਮ ਦਾ, ਹਰ ਸੋਚ ਦਾ ਬੰਦਾ ਫੋਲੋ ਕਰਦਾ, ਤੇ ਉਹਨੂੰ ਇਹ ਹੁੰਦਾ ਕਿ ਅਨਮੋਲ ਬਸ ਉਹ ਗੱਲ ਕਰੇ ਜਿਹੜੀ ਸਾਨੂੰ ਪਸੰਦ ਹੈ, ਕਿ ਅਨਮੋਲ ਦਾ ਕੋਈ ਆਪਣਾ ਓਪੀਨੀਅਨ ਨਹੀਂ ਹੋਣਾ ਚਾਹੀਦਾ। ਕਿ ਜੇ ਸਪੋਜ਼ ਮੈਂ ਕੋਈ ਘਟਨਾ ਦੇਖੀ ਤਾਂ ਮੈਂ ਆਪਣਾ ਓਪੀਨੀਅਨ ਰੱਖਤਾ ਕਿ ਮੇਰੇ ਹਿਸਾਬ ਨਾਲ ਇਹ ਗਲਤ ਹੋਇਆ ਜਾਂ ਠੀਕ ਹੋਇਆ। ਹੁਣ ਲੋਕ ਥੋਪਣ ਲੱਗ ਜਾਂਦੇ ਨੇ ਕਿ ਅਸੀਂ ਤੈਨੂੰ ਫੋਲੋ ਕਰਦੇ ਸੀ, ਤੂੰ ਮਨੋਂ ਉਤਰ ਗਿਆ, ਤਾਂ ਉਹ ਸਮਝ ਨਹੀਂ ਪਾਉਂਦੇ ਕਿ ਮੈਂ ਵੀ ਇੱਕ ਇਨਸਾਨ ਹਾਂ, ਮੈਂ ਵੀ ਸਮਾਜ ਨੂੰ ਦੇਖ ਰਿਹਾ, ਮੈਂ ਵੀ ਛੋਟੇ ਛੋਟੇ ਬੱਚੇ ਦੇਖਦਾ, ਮੇਰੇ ਵੀ ਘਰੇ ਮੇਰੀ ਸਕੀ ਭੈਣ ਹੈ, ਅਸੀਂ ਵੀ ਸਮਾਜ 'ਚ ਵਿਚਰ ਰਹੇ ਹਾਂ, ਇੱਕ ਮੇਰਾ ਵੀ ਤਾਂ ਹੱਕ ਹੈ ਨਾ ਆਪਣਾ ਓਪੀਨੀਅਨ ਰੱਖਣ ਦਾ ਕਿ ਤੁਹਾਡਾ ਕੀ ਓਪੀਨੀਅਨ ਹੈ। ਤਾਂ ਮੈਂ ਵੀ ਇਸ ਮੁੱਦੇ ਤੇ ਜਦੋਂ ਪਹਿਲੀ ਡਿਸਕਸ਼ਨ ਕੀਤੀ ਪਾਲ ਖਰੋੜ ਜੀ ਨਾਲ ਤੇ ਬਾਕੀ ਸਾਥੀਆਂ ਨਾਲ, ਤੇ ਬੜੇ ਲੋਕਾਂ ਦਾ ਇੱਕ ਕਮੈਂਟ ਆਇਆ ਕਿ ਇਹ ਤੇਰਾ ਨਹੀਂ ਬਣਦਾ ਸੀਗਾ ਇਸ ਮੁੱਦੇ ਤੇ ਬੋਲਣਾ, ਕਿਉਂਕਿ ਮੈਂ ਵੀ ਉਹਦੇ ਵਿੱਚ ਕਨਫਿਊਜ਼ ਸੀਗਾ ਕਿ ਜੇ ਮਾਰਨਾ ਜਸਟੀਫਾਈਡ ਹੈ ਤਾਂ ਜਿਹੜੇ ਸਮਾਜ ਦੇ ਵਿੱਚ ਹੋਰ ਲੱਚਰਤਾ ਇੰਨੀ ਫੈਲ ਰਹੀ, ਇਕੱਲੀ ਲੱਚਰਤਾ ਪੋਰਨ ਵੀਡੀਓਜ਼ ਦੀ ਨਹੀਂ ਹੈਗੀ, ਲੱਚਰਤਾ ਇਹ ਵੀ ਹੈ ਕਿ ਇੰਨਾ ਵੱਡਾ ਐਜੂਕੇਸ਼ਨ ਸਕੈਂਡਲ ਚੱਲ ਰਿਹਾ, ਹੈਲਥ ਸਿਸਟਮ ਦੇ ਵਿੱਚ ਇੰਨਾ ਬੇੜਾ ਗਰਕ ਚੱਲ ਰਿਹਾ, ਫਿਰ ਕੀ ਉਹਨਾਂ ਨੂੰ ਵੀ ਗੋਲੀ ਮਾਰ ਦੇਣੀ ਚਾਹੀਦੀ? ਇੱਕ ਤਰ੍ਹਾਂ ਦੀ ਉਹ ਵੀ ਤਾਂ ਲੱਚਰਤਾ ਹੈ। ਜੇ।
ਇੱਕ ਨਾ।